ਆਗਰੇ ਦੀ ਪਾਵਨ ਪਵਿੱਤਰ ਧਰਤੀ, ਜਿੱਥੋਂ ਦੀ ਇਹ ਸੰਪਰਦਾ ਹੈ, ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਜੀ ਮੋਨੀ ਜੀ, ਜਿਨ੍ਹਾਂ ਤੇ ਪਰਮੇਸ਼ਰ ਨੇ ਰਹਿਮਤ ਕੀਤੀ, ਗੁਰੂ ਕੇ ਪਾਵਨ ਦਰ ਅਸਥਾਨਾਂ ਦੀ ਸੇਵਾ ਸੰਭਾਲ ਕੀਤੀ, ਅੱਜ ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਨੇ। ਆਗਰੇ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ ਹੀ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਭਾਇਮਾਨ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਉਹ ਗੁਰੂ ਘਰ ਵਿਖੇ ਉਸ ਅਸਥਾਨ ਤੇ ਪੜਾਅ ਲਾਇਆ ਤੇ ਲਾਗੇ ਹੀ ਜਹਾਂਗੀਰ ਬਾਦਸ਼ਾਹ ਦਾ ਪੜਾਅ ਲੱਗਾ ਹੋਇਆ ਸੀ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੂੰ ਸਾਰੇ ਸੱਚਾ ਪਾਤਸ਼ਾਹ ਕਿਹਾ ਕਰਦੇ ਸਨ ਤੇ ਜਹਾਂਗੀਰ ਨੂੰ ਕਹਿੰਦੇ ਨੇ ਬਾਦਸ਼ਾਹ। ਜਦੋਂ ਆਗਰੇ ਦੀ ਪਾਵਨ ਪਵਿੱਤਰ ਧਰਤੀ ਤੇ ਸਤਿਗੁਰੂ ਸਾਹਿਬ ਜੀਆਂ ਨੇ ਤੰਬੂ ਲਾ ਕੇ ਪੜਾਅ ਲਾਇਆ ਨਾ, ਤੇ ਦੂਰੋਂ ਨੇੜਿਓਂ ਸੰਗਤਾਂ ਨੂੰ ਪਤਾ ਲੱਗਾ ਤੇ ਵਹੀਰਾਂ ਘੱਤ ਕੇ ਗੁਰੂ ਦੇ ਦਰਸ਼ਨ ਦਿਦਾਰਿਆਂ ਵਾਸਤੇ ਸੰਗਤ ਪਹੁੰਚੀ ਹੈ। ਉਹ ਸੰਗਤ ਦੇ ਵਿੱਚ ਹੀ ਇੱਕ ਗਰੀਬ ਘਾਹੀਆ ਸਿੱਖ ਸੀ, ਜਿਹੜਾ ਘਾਹ ਦੀ ਪੰਡ ਵੱਢ ਕੇ ਉਹਨੂੰ ਵੇਚ ਵੱਟ ਕੇ ਜੋ ਮਾਇਆ ਮਿਲਦੀ ਉਹਦੇ ਨਾਲ ਗੁਜ਼ਾਰਾ ਕਰਿਆ ਕਰਦਾ ਸੀ। ਉਹਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਘਰ ਦਾ ਦਰ ਦਾ ਬਿਰਦ ਜਿਹੜਾ ਸੀ ਉਹ ਸੁਣਿਆ ਹੋਇਆ ਸੀ, ਮਹਾਰਾਜ ਦੀ ਵਡਿਆਈ ਨੂੰ ਸੁਣਿਆ ਸੀ, ਪਰ ਕਦੇ ਦਰਸ਼ਨ ਦਿਦਾਰੇ ਨਹੀਂ ਪਾਏ ਸਨ। ਉਹਦਾ ਮਨ ਸੀ ਕਿ ਕਦੇ ਮੈਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਦਰਸ਼ਨ ਦਿਦਾਰੇ ਕਰਾਂ। ਉਹ ਵੱਡਿਆਂ ਭਾਗਾਂ ਵਾਲੀ ਘੜੀ ਆ ਗਈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਗਰੇ ਦੀ ਪਾਵਨ ਪਵਿੱਤਰ ਧਰਤੀ ਤੇ ਨੇ। ਉਹ ਗਰੀਬ ਘਾਹੀ ਸਿੱਖ ਨੂੰ ਜਦੋਂ ਪਤਾ ਲੱਗਾ ਤੇ ਉਹਨੇ ਘਾਹ ਦੀ ਪੰਡ ਵੱਢੀ, ਵੇਚੀ ਤੇ ਇੱਕ ਟਕਾ ਪ੍ਰਾਪਤ ਹੋਇਆ ਉਹਨੂੰ। ਇੱਕ ਪੰਡ ਉਹਨੇ ਹੋਰ ਵੱਢੀ ਨਰਮ ਜੇ ਘਾਹ ਦੀ, ਤੇ ਮਨ ਵਿੱਚ ਸ਼ਰਧਾ ਇਹ ਲੈ ਕੇ ਤੁਰਨ ਲੱਗਾ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਘੋੜਿਆਂ ਨੂੰ ਇਹ ਘਾਹ ਦੀ ਪੰਡ ਛਕਾਵਾਂਗਾ ਤੇ ਸਤਿਗੁਰੂ ਸਾਹਿਬ ਜੀਆਂ ਨੂੰ ਇਹ ਟਕਾ ਰੱਖ ਕੇ ਮੱਥਾ ਟੇਕਾਂਗਾ। ਤੇ ਮੰਗਣਾ ਕੀ ਹੈ ਕਿ ਮੇਰੀ ਚੁਰਾਸੀ ਕੱਟ ਦਿਓ, ਆਵਾਗਮਨ ਦੇ ਚੱਕਰ ਚੋਂ ਮਿਟਾ ਦਿਓ, ਮੈਨੂੰ ਬਚਾ ਲਓ। ਇਹ ਭਾਵਨਾ ਲੈ ਕੇ ਮਨ ਦੇ ਵਿੱਚ ਤੇ ਗੁਰੂ ਦੇ ਦਿਦਾਰਿਆਂ ਵਾਸਤੇ ਤੁਰ ਪਿਆ।
ਹੁੰਦਾ ਕੀ ਹੈ, ਉੱਥੇ ਜਹਾਂਗੀਰ ਬਾਦਸ਼ਾਹ ਦਾ ਵੀ ਪੜਾਅ ਲੱਗਾ ਸੀ ਲਾਗੋ ਲਾਗੀ, ਕਿਉਂਕਿ ਮਹਾਰਾਜ ਸਾਹਿਬ ਜੀ ਜਹਾਂਗੀਰ ਬਾਦਸ਼ਾਹ ਦੇ ਪ੍ਰੇਮ ਦੇ ਕਹਿਣ ਦੇ ਉੱਪਰ ਹੀ ਦਿੱਲੀ ਤੋਂ ਆਗਰੇ ਪੜਾਅ ਲਾਇਆ ਸੀ। ਤੇ ਉਹ ਜਿਹੜਾ ਗਰੀਬ ਘਾਹੀ ਸਿੱਖ ਸੀ, ਪੂਰਾ ਗੁਰੂ ਕੀ ਹੁੰਦਾ ਹੈ, ਗੁਰੂ ਕੀ ਗੁਰਬਾਣੀ ਨੇ ਦੱਸਿਆ ਹੈ। ਜਦੋਂ ਸਤਿਗੁਰੂ ਸਾਹਿਬ ਜੀਆਂ ਦੇ ਦੀਦਾਰੇ ਪਾਉਣ ਵਾਸਤੇ ਪਹੁੰਚਾ ਤੇ ਭੁਲੇਖੇ ਦੇ ਨਾਲ ਬਾਦਸ਼ਾਹ ਦੇ ਤੰਬੂ ਵੱਲ ਚਲਾ ਗਿਆ। ਜਿਹੜੇ ਅੱਗੇ ਪਹਿਰੇਦਾਰ ਖੜੇ ਸਨ ਉਹਨਾਂ ਨੂੰ ਕਹਿਣ ਲੱਗਾ ਕਿ ਮੈਂ ਸੱਚੇ ਪਾਤਸ਼ਾਹ ਦੇ ਦੀਦਾਰੇ ਕਰਨੇ ਆ, ਭੇਟਾ ਲੈ ਕੇ ਆਇਆ। ਉਹ ਬੜੇ ਹੈਰਾਨ ਹੋਏ ਸੁਣ ਕੇ, ਪਰ ਉਹਨਾਂ ਨੇ ਇਹਨੂੰ ਲੰਘਣ ਦਿੱਤਾ। ਅੱਗੇ ਬਾਦਸ਼ਾਹ ਦੇ ਪਹਿਰੇਦਾਰਾਂ ਨੇ ਰੋਕ ਲਿਆ। ਦੂਰੋਂ ਬਾਦਸ਼ਾਹ ਦੇਖ ਰਿਹਾ ਸੀ, ਉਹਨਾਂ ਕਿਹਾ ਕਿ ਆਉਣ ਦਿਓ। ਇੱਕ ਘਾਹੀ ਸਿੱਖ ਬਾਦਸ਼ਾਹ ਦੇ ਕੋਲ ਪਹੁੰਚਾ ਤੇ ਜਿਹੜੀ ਮਨ ਵਿੱਚ ਭਾਵਨਾ ਸੀ ਨਾ, ਉਸੇ ਭਾਵਨਾ ਦੇ ਨਾਲ ਉਹ ਜਿਹੜੀ ਘਾਹ ਦੀ ਪੰਡ ਸੀ ਉਹ ਬਾਦਸ਼ਾਹ ਦੇ ਅੱਗੇ ਰੱਖ ਕੇ ਤੇ ਇੱਕ ਟਕਾ ਰੱਖ ਕੇ ਪ੍ਰੇਮ ਦੇ ਸਹਿਤ ਉਹ ਨਤਮਸਤਕ ਹੋਇਆ ਤੇ ਪਤਾ ਕੀ ਕਹਿਣ ਲੱਗਾ, ਕਹਿੰਦਾ ਪਾਤਸ਼ਾਹ ਜੀ ਮੇਰੀ ਚੁਰਾਸੀ ਕੱਟ ਦਿਓ, ਆਵਾਗਣ ਦੇ ਚੱਕਰ ਤੋਂ ਮਿਟਾ ਦਿਓ, ਬਚਾ ਲਓ ਮੈਨੂੰ। ਬਾਦਸ਼ਾਹ ਸੁਣ ਕੇ ਹੈਰਾਨ ਹੋਇਆ ਕਿ ਚੁਰਾਸੀ ਮੈਂ ਕਿਵੇਂ ਕੱਟ ਸਕਦਾ ਹਾਂ, ਜਮਾਂ ਤੋਂ ਕਿਵੇਂ ਬਚਾਇਆ ਜਾਵੇ। ਬਾਦਸ਼ਾਹ ਨੂੰ ਸੁੱਝ ਗਈ ਸੀ ਕਿ ਜਦੋਂ ਇਹਨੇ ਪਾਤਸ਼ਾਹ ਕਿਹਾ ਹੈ ਨਾ ਤੇ ਇਹ ਗਲਤ ਥਾਂ ਤੇ ਆ ਗਿਆ, ਇਹ ਇੱਧਰ ਨਹੀਂ ਆਉਣਾ ਚਾਹੁੰਦਾ ਸੀ, ਇਹ ਦੂਜੇ ਪਾਸੇ ਜਾਣਾ ਚਾਹੁੰਦਾ ਸੀ, ਇਹ ਗੁਰੂ ਕਾ ਸਿੱਖ ਹੈ। ਪਰ ਹੁਣ ਜਿਹੜਾ ਆਇਆ ਹੈ ਉਹਨੂੰ ਪਹਿਲਾਂ ਆਪਣੇ ਨਾਲ ਜੋੜ ਕਰਕੇ ਰੱਖਣਾ, ਇਹ ਬਾਦਸ਼ਾਹਾਂ ਦੀ ਜਿਹੜੀ ਨੀਤੀ ਹੁੰਦੀ ਸੀ। ਬੜਾ ਜ਼ੋਰ ਲਾਇਆ ਬਾਦਸ਼ਾਹ ਨੇ, ਕਹਿਣ ਲੱਗਾ ਤੂੰ ਜਮਾਂ ਦੀ ਫਾਹੀ ਦੀ ਗੱਲ ਨੂੰ ਛੱਡ ਦੇ, ਚੁਰਾਸੀ ਦੀ ਗੱਲ ਨੂੰ ਛੱਡ ਦੇ, ਹੋਰ ਤੈਨੂੰ ਜਿੰਨਾ ਕੁਝ ਚਾਹੀਦਾ ਹੋਵੇਗਾ ਮੈਂ ਤੈਨੂੰ ਦੇ ਦਿਆਂਗਾ। ਖਜ਼ਾਨੇ ਚਾਹੀਦੇ ਨੇ, ਸੋਨਾ ਚਾਂਦੀ ਚਾਹੀਦਾ ਹੈ, ਮੋਹਰਾਂ ਚਾਹੀਦੀਆਂ ਨੇ, ਜ਼ਮੀਨ ਜਾਇਦਾਦ ਚਾਹੀਦੀ ਹੈ, ਜੋ ਤੈਨੂੰ ਚਾਹੀਦਾ ਹੈ ਮੈਨੂੰ ਦੱਸ, ਮੈਂ ਤੈਨੂੰ ਦਿੰਦਾ। ਕਿਉਂਕਿ ਪਤਾ ਲੱਗ ਗਿਆ ਸੀ ਨਾ ਕਿ ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਸਿੱਖ ਹੈ ਤੇ ਮੇਰੇ ਕੋਲ ਆ ਗਿਆ ਤੇ ਹੁਣ ਇਹਦਾ ਮਨ ਮੈਂ ਡੁਲਾ ਲਵਾਂ। ਜ਼ੋਰ ਲਾਇਆ, ਪਰ ਉਹ ਕਹਿਣ ਲੱਗਾ ਕਿ ਨਹੀਂ, ਮੈਂ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਦੀਦਾਰਿਆਂ ਵਾਸਤੇ ਆਇਆ, ਉਹਨਾਂ ਵਾਸਤੇ ਇਹ ਭੇਟਾ ਲਿਆਂਦੀ ਤੇ ਉਹਨਾਂ ਅੱਗੇ ਜਾ ਕੇ ਰੱਖਾਂਗਾ, ਤੇ ਮੈਨੂੰ ਤੇਰੇ ਇਹ ਸੋਨਾ ਚਾਂਦੀ ਜਾਂ ਹੀਰੇ ਜਵਾਹਰਾਤ ਮੋਹਰਾਂ ਨਹੀਂ ਚਾਹੀਦੀਆਂ।
ਹੈਰਾਨ ਹੋਇਆ ਬਾਦਸ਼ਾਹ, ਕਹਿਣ ਲੱਗਾ ਠੀਕ ਹੈ। ਆਪਣੇ ਪਹਿਰੇਦਾਰਾਂ ਨੂੰ ਕਿਹਾ ਕਿ ਇਹਨੂੰ ਰਸਤਾ ਦਿਖਾ ਦਿਓ ਗੁਰੂ ਦੇ ਤੰਬੂ ਵੱਲ ਦਾ। ਜਦੋਂ ਉਹ ਗਰੀਬ ਘਾਹੀ ਸਿੱਖ ਉੱਠ ਕੇ ਤੁਰਨ ਲੱਗਾ ਨਾ, ਵੇਖੋ ਹਲੇ ਦਰਸ਼ਨ ਦਿਦਾਰੇ ਨਹੀਂ ਪਾਏ ਗੁਰੂ ਦੇ, ਪਰ ਅੰਦਰ ਉਹਦਾ ਕਿੰਨਾ ਦ੍ਰਿੜ ਹੋ ਗਿਆ ਆਪਣੇ ਗੁਰੂ ਦੇ ਪ੍ਰਤੀ ਕਿ ਡਰ ਹੀ ਲੱਥ ਗਿਆ। ਪਰਮੇਸ਼ਰ ਦੀ ਗੁਰਬਾਣੀ ਕਹਿੰਦੀ ਹੈ ਨਾ, ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਨਿਰਭੈਤਾ ਦੇ ਨਾਲ ਪਰਮੇਸ਼ਰ ਨੂੰ ਯਾਦ ਕਰੀਏ ਨਾ, ਫਿਰ ਸਾਰੇ ਹੀ ਭੈ ਦੂਰ ਹੋ ਜਾਂਦੇ ਨੇ। ਕਹਿੰਦਾ ਕਹਾਉਂਦਾ ਬਾਦਸ਼ਾਹ ਹੈ ਜਹਾਂਗੀਰ। ਜਦੋਂ ਉੱਥੋਂ ਉੱਠ ਕੇ ਘਾਹੀ ਸਿੱਖ ਤੁਰਨ ਲੱਗਾ ਤੇ ਬਾਦਸ਼ਾਹ ਦੇ ਅੱਗੇ ਜਿਹੜੀ ਭੇਟਾ ਰੱਖੀ ਸੀ ਉਹ ਵੀ ਚੁੱਕ ਲਈ, ਇੱਕ ਟਕਾ ਵੀ ਚੁੱਕ ਲਿਆ ਤੇ ਘਾਹ ਦੀ ਪੰਡ ਵੀ ਚੁੱਕ ਲਈ। ਇੰਨਾ ਨੇ ਡਰ। ਜਦੋਂ ਚੁੱਕੀ ਨਾ ਪੰਡ ਉੱਠ ਕੇ ਤੁਰਨ ਲੱਗਾ ਤੇ ਬਾਦਸ਼ਾਹ ਨੇ ਵੇਖਿਆ, ਬਾਦਸ਼ਾਹ ਨੇ ਕਿਹਾ ਕਿ ਇਹਨੂੰ ਕਹਿ ਦਿਓ ਕਿ ਇਹ ਪੰਡ ਤੇ ਟਕਾ ਨਾ ਲੈ ਕਰਕੇ ਜਾਵੇ। ਹੁਣ ਉਹਦੀ ਤੇ ਸ਼ਾਨ ਦੇ ਖਿਲਾਫ ਹੋ ਗਿਆ ਨਾ ਕਿ ਕਿਸੇ ਨੇ ਭੇਟਾ ਰੱਖੀ ਫਿਰ ਚੁੱਕ ਲਈ, ਭਾਵੇਂ ਇੱਕ ਟਕਾ ਹੀ ਸੀ। ਕਹਿਣ ਲੱਗਾ ਕਿ ਇਹ ਸਿੱਖ ਨੂੰ ਕਿਹੋ ਕਿ ਇਹ ਇੱਕ ਟਕਾ ਤੇ ਘਾਹ ਦੀ ਪੰਡ ਇੱਥੋਂ ਨਾ ਚੁੱਕੇ ਪਈ ਰਹਿਣ ਦੇਵੇ, ਇਹਦੇ ਬਦਲੇ ਵਿੱਚ ਵੀ ਜੋ ਇਹ ਲੈ ਕੇ ਜਾਣਾ ਚਾਹੁੰਦਾ ਮੈਂ ਇਹਨੂੰ ਦੇਵਾਂਗਾ। ਪਰ ਜਿਹੜਾ ਗੁਰੂ ਕਾ ਸੱਚਾ ਸਿੱਖ ਹੁੰਦਾ ਹੈ ਨਾ, ਸਾਡੇ ਵਰਗੇ ਹੋਣ ਤੇ ਭਾਵੇਂ ਡੋਲ ਹੀ ਜਾਂਦੇ ਕਿ ਭਾਈ ਬੜਾ ਕੁਝ ਮਿਲਣ ਦਿਆ, ਲੈ ਜਾਈਏ ਝੋਲੀ 'ਚ ਪਵਾ ਲਈਏ। ਪਰ ਜਿਹੜੇ ਗੁਰੂ ਕੇ ਸਿੱਖ ਹੁੰਦੇ ਨੇ ਨਾ, ਉਹ ਨਹੀਂ ਕਿਸੇ ਤੋਂ ਡਰਦੇ ਤੇ ਨਾ ਹੀ ਲਾਲਚ ਹੁੰਦਾ ਉਹਨਾਂ ਦੇ ਮਨ ਵਿੱਚ। ਉਹਨੇ ਜਾਂਦੇ ਜਾਂਦੇ ਨੇ ਕਹਿ ਦਿੱਤਾ ਕਿ ਇਹ ਘਾਹ ਦੀ ਪੰਡ, ਇਹ ਟਕਾ ਮੈਂ ਪ੍ਰੇਮ ਦੇ ਵਿੱਚ ਗੁਰੂ ਵਾਸਤੇ ਲਿਆਇਆ ਸੀ ਤੇ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਦੀ ਭੇਟਾ ਏ ਤੇ ਉਹਨਾਂ ਅੱਗੇ ਹੀ ਜਾ ਕਰਕੇ ਰੱਖਾਂਗਾ। ਇੰਨਾ ਕਹਿ ਕੇ ਤੇ ਉਹਦੇ ਤੰਬੂ ਤੋਂ ਬਾਹਰ ਹੋ ਗਿਆ। ਅੱਗੇ ਪਹੁੰਚਿਆ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ ਤੰਬੂ ਲੱਗਾ ਏ। ਸਤਿਗੁਰੂ ਸਾਹਿਬ ਜੀ ਇਸ ਤਖਤਾਂ ਤੇ ਸੁਭਾਏ ਮਾਨ ਨੇ, ਸੰਗਤ ਬੈਠੀ ਹੈ। ਇਹ ਗਰੀਬ ਘਾਹੀ ਸਿੱਖ ਜਾ ਕਰਕੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਤੇ ਢਹਿ ਪਿਆ, ਘਾਹ ਦੀ ਪੰਡ ਰੱਖੀ, ਇੱਕ ਟਕਾ ਰੱਖਿਆ ਤੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਤੇ ਕਹਿਣ ਲੱਗਾ, ਪਾਤਸ਼ਾਹ ਜੀ ਮੈਨੂੰ ਮਾਫ ਕਰ ਦਿਓ, ਮੈਂ ਭੁੱਲ ਗਿਆ ਸਾਂ, ਭੁੱਲਣਹਾਰ ਹਾਂ, ਰਸਤਾ ਭਟਕ ਗਿਆ ਸਾਂ। ਮਹਾਰਾਜ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲੇ ਨੇ। ਸਿੱਖ ਕਹਿਣ ਲੱਗਾ, ਸਤਿਗੁਰੂ ਜੀ ਮੈਂ ਬਾਦਸ਼ਾਹ ਦੇ ਤੰਬੂ ਵੱਲ ਚਲਾ ਗਿਆ ਸਾਂ, ਮੇਰੇ ਤੋਂ ਭੁੱਲ ਹੋ ਗਈ। ਪਰਮੇਸ਼ਰ ਕਹਿੰਦੇ ਕੋਈ ਗੱਲ ਨਹੀਂ, ਭੁੱਲਾਂ ਸਾਰਿਆਂ ਤੋਂ ਹੁੰਦੀਆਂ ਨੇ, ਪਰ ਜਿਹੜਾ ਭੁੱਲ ਨੂੰ ਬਖਸ਼ਾਉਣ ਵਾਸਤੇ ਗੁਰੂ ਦੇ ਕੋਲ ਆਉਂਦਾ ਹੈ ਨਾ, ਉਹ ਅਸਲ ਸਿੱਖ ਹੁੰਦਾ ਹੈ।
ਸਤਿਗੁਰੂ ਸਾਹਿਬ ਜੀਆਂ ਦੇ ਅੱਗੇ ਉਹੀ ਬੇਨਤੀ ਕੀਤੀ, ਮਹਾਰਾਜ ਜੀ ਜਮਾਂ ਦੀ ਮਾਰ ਤੋਂ ਬਚਾ ਲਓ, ਚੁਰਾਸੀ ਕੱਟ ਦਿਓ। ਇਹ ਬਚਨ ਕਹੇ ਤੇ ਸਤਿਗੁਰੂ ਸਾਹਿਬ ਜੀਆਂ ਨੇ ਵੇਖ ਲਿਆ ਸੀ ਉਹਦਾ ਬਿਰਦ, ਸਿੱਖ ਦੀ ਪਛਾਣ ਹੋਈ ਸੀ ਪਰਮੇਸ਼ਰ ਨੂੰ, ਪਰਮੇਸ਼ਰ ਨੂੰ ਕਿ ਉਹਨੇ ਸਾਰਾ ਕੁਝ ਤਿਆਗਿਆ ਹੋਇਆ ਹੈ ਤੇ ਬੜੀ ਪ੍ਰੇਮ ਦੇ ਵਿੱਚ ਭੇਟਾ ਲੈ ਕਰਕੇ ਆਇਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਸੁਖਾਲਾ ਹੀ ਕਹਿ ਦੇ ਕਹਿ ਦਿੱਤਾ ਕਿ ਸਿੱਖਾ ਜਾ, ਵਾਹਿਗੁਰੂ ਜੀਆਂ ਦਾ ਜਾਪ ਜਪਿਆ ਕਰ, ਸੇਵਾ ਕਰਿਆ ਕਰ, ਤੇਰੀ ਚੁਰਾਸੀ ਕੱਟੀ ਗਈ।